ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲਓ ਜੀ, ਅੱਜ ਆਪਣਾ finely ਕੰਮ ਜੀਰੀ ਵਾਲਾ ਨਿਬੜ ਜਾਣਾ ਤੇ ਲੇਬਰ ਬਹੁਤ ਪੱਟਣ ਲੱਗੇ ਆ। ਤੇ ਦੋ ਵਾਰ ਪਹਿਲਾਂ ਕੱਦੂ ਕਰਤਾ ਸੀ, ਦੋ ਵਾਰ ਹੁਣ ਕਰਕੇ ਕੱਦੂ ਦੁਬਾਰਾ ਤੇ ਸੁਹਾਗਾ ਮਾਰਦੇ ਆ। ਬਸ ਕੰਮ ਅੱਜ ਜੀਰੀ ਵਾਲਾ ਤਾਂ ਖਤਮ ਹੋ ਜਾਣਾ ਆਪਣਾ, ਨਿਬੜ ਜਾਊਗਾ। ਤੇ ਚਲੋ ਜੀ, ਚੱਲਦੇ ਆ ਖੇਤ। ਲਓ ਜੀ ਮਿੱਤਰੋ, ਕੱਲ੍ਹ ਮਾਰਤੀ ਸੀ ਆਪਾਂ ਨੇ ਹੈਰੋਂ, ਮੱਕੀ ਵਾਲਾ ਖੇਤ ਵਾਹਤਾ ਸੀਗਾ ਤੇ ਅੱਜ ਰੂਟਾਵੇਟਰ ਮਾਰਤਾ ਕੇਰਾਂ ਕੇਰਾਂ, ਵਧੀਆ ਬਣ ਗਿਆ ਐਨ ਖੇਤ ਤੇ ਪਾਣੀ ਲਾਤਾ। ਮੈਂ ਕਰਦੇ ਸ਼ਾਮ ਨੂੰ ਕੱਦੂ ਇਹਦਾ ਤੇ ਕੱਲ੍ਹ ਨੂੰ ਜੀਰੀ ਲਵਾ ਦਾਂਗੇ ਤੇ ਫਿਰ ਆਪਣਾ ਕੰਮ ਨਿਬੜ ਜਾਣਾ। ਟਰੈਕਟਰ ਵੀ ਧਵਾਉਣਾ ਤੇ ਟਰਾਲੀ ਵੀ ਧਵਾ ਕੇ ਲਿਆਵਾਂਗੇ। ਫਿਰ ਟਰੈਕਟਰ ਨੂੰ ਲਾ ਦਾਂਗੇ ਅੰਦਰ। ਲਓ ਜੀ, ਕੱਦੂ ਵਾਲਾ ਨਿਬੇੜਤਾ ਤੇ ਪਾਉਣੇ ਸੁਹਾਗਾ ਹੁਣ। ਟਰੈਕਟਰ ਦੀ ਹਾਲਤ ਲਿਬੜਿਆ ਪਿਆ, ਬਸ ਧੋਣੇ, ਅੱਜ ਕੰਮ ਨਿਬੜ ਗਿਆ। ਆਹ ਵੀ ਧੋਣਾ ਹਾਲੈਂਡ ਤੇ ਮਹਿੰਦਰਾ ਵੀ ਧੋਣਾ। ਕਹੀ ਕਿੱਥੇ ਆ? ਇਹ ਕਿੱਥੇ ਮਾਰ ਕੇ ਆਏਗਾ? ਕਿੱਥੇ ਮਾਰਨਾ ਵਾ? ਵਾਹ ਕੇ ਆਏਗਾ ਸੁੱਕੀ। ਦੂਆ ਕ੍ਰਾਸ ਨਹੀਂ ਆਉਂਦਾ ਇਹ 'ਚ ਨਾ, ਲਿੰਕਾਂ ਲੰਬੀਆਂ ਨੇ। ਕੱਟ ਦੇਖ ਕੇ ਪਾ। ਚੱਕ। ਕਰ ਦੇ ਅੱਗੇ।
ਆ ਫੜੀ ਉਰੋਂ।
ਚੱਲ, ਇਹ ਤਾਂ ਫੜ ਲਿਆ। ਉਂਗਲੀ ਤੇ ਹੀ ਖਾ ਲਿਆ।
ਕ੍ਰਾਸ ਆ।
ਹਾਂ। ਬਤੋ ਦੀ ਟਰੈਕਟਰ ਅੱਜ।
ਬਸ ਉਹ ਨਹੀਂ ਅੱਜ।
ਚੱਲ, ਲਾ ਅੱਗੇ ਜੋ। ਚੱਲ। ਲਾ ਕੇ ਪਾਈਦਾ ਹੁੰਦਾ। ਕੁੰਡੇ ਕਿੱਥੇ ਨੇ?
ਅੰਦਰ ਪਏ ਨੇ।
ਪੈਂਡੀ ਕਿੱਥੇ ਕੱਢਾਂ? ਪੈਂਡੀ।
ਢੱਕਣ ਬੰਦ ਕਰਦੀ ਬਸ ਕੱਲਾ।
ਪੈਂਡੀ ਕਿੱਥੇ ਕੱਢਾਂ?
ਪੈਂਡੀ ਉਹ ਕੁੱਪਲਾ ਵੀ ਕੱਢ ਦੇ ਟੇਢੀ।
ਚਲ ਸੁਹਾਗਾ ਪਵਾ ਜਾ ਮੇਰੇ ਨਾਲ ਮਾੜਾ ਜਿਹਾ। ਕਿਹੜਾ? ਓਹੋ। ਜਾ ਇੱਧਰਲਾ ਖੋਲ ਕੇ ਆ ਭੱਜ ਕੇ ਫਿਰ। ਪਰ ਇੱਧਰ ਨੱਕਾ ਲਾਉਣ ਵਾਲੀ ਕਹੀ ਹੈਗੀ ਅੰਦਰ ਹੋਰ, ਉਹ ਪਈ ਆ।
ਜਾ ਬੰਦ ਕਰਾ ਭਾਜੀ, ਮੈਂ ਖੋਲ ਦਿੰਦਾ ਫਿਰ। ਆ ਲਵੀ ਨੇ ਚਾਰ ਪਾਏ ਜੀ ਉਰੇ। ਕਿਹੜੇ? ਉਧਰ ਆ, ਉਧਰ ਤਾਂ ਘੱਟੇ ਜਾਊ ਪਾਣੀ, ਥੋੜਾ ਜਿਹਾ ਚਾਹੀਦਾ ਬਸ, ਜ਼ਿਆਦਾ ਨਹੀਂ ਪਾਉਣਾ ਆਪਾਂ ਨੇ। ਆਹੋ। ਲਾਈ ਨਹੀਂ। ਲਓ ਜੀ, ਲਾਉਣੇ ਆ ਪਾਣੀ। ਹਾਂਜੀ, ਲੱਗ ਗਿਆ ਜੀ ਸੁਹਾਗਾ। ਬਸ ਆ ਰਹਿ ਗਏ ਚਾਰ ਕੁ ਵੱਟ, ਨਿਬੜ ਗਿਆ ਕੰਮ ਤੇ ਭਈਏ ਵੀ ਆ ਗਏ ਪੌਦ ਪੱਟ ਕੇ। ਤੇ ਅੱਜ finely ਆਪਣਾ ਕੰਮ ਨਿਬੜ ਗਿਆ ਤੇ ਫਿਰ ਚੱਲਾਂਗੇ ਸਮਾਣੇ, ਟਰੈਕਟਰ ਟਰੂਕਟਰ ਵਾਸ਼ ਕਰਾਵਾਂਗੇ ਨਾਲੇ। ਉਹ ਤਿੰਨੇ ਟਰੈਕਟਰ ਲੈ ਕੇ ਜਾਵਾਂਗੇ, ਤਿੰਨੇ ਟਰੈਕਟਰ ਵਾਸ਼ ਕਰਾ ਕੇ ਲਿਆਵਾਂਗੇ। ਲਓ ਜੀ, finally ਆਪਣਾ ਕੰਮ ਨਿਬੜ ਗਿਆ। ਲਾਸਟ ਕਿੱਲਾ ਸੀਗਾ ਮੱਕੀ ਵਾਲਾ ਤੇ ਤਿਆਰ ਕਰਕੇ ਦੇ ਦਿੱਤਾ ਆਪਾਂ ਨੇ। ਇਹਨਾਂ ਨੇ ਵੀ ਕੱਲ੍ਹ ਨੂੰ ਜਾਣਾ, ਫਿਰ ਇਹਨਾਂ ਦਾ ਹਿਸਾਬ ਕਿਤਾਬ ਕਰਦੇ ਆ। कल जाएगा, परसों जाएगा? परसों। कल ही हिसाब करेगा। ਲਾਂਗਰੀ भी आ गया है।
ਚਲੋ ਜੀ, ਚੱਲਦੇ ਹਾਂ ਘਰੇ। 12-1 ਵੱਜ ਗਿਆ, ਆਪਾਂ ਤਾਂ ਰੋਟੀ ਵੀ ਨਹੀਂ ਖਾਧੀ ਅੱਜ। खाना खा लिया? मैंने अभी तक नहीं खाया सुबह का। चाय कब लेके आऊँ? चाय जब लंबरदार कहाँ है? सो रहा है ना? फोन कर देगा, फोन करवा दी लंबरदार से। ਲਓ ਜੀ, ਇਹਨੂੰ ਵੀ ਧਵਾਉਣਾ ਆਪਾਂ ਨੇ, ਵਾਸ਼ ਕਰਾ ਕੇ ਲਿਆਵਾਂਗੇ ਤੇ ਆਪਣੇ ਵਾਲਾ ਵੀ ਲਿਬੜ ਰਿਹਾ, ਉਹਨੂੰ ਵੀ ਵਾਸ਼ ਕਰਾ ਕੇ ਲਿਆਵਾਂਗੇ ਤੇ ਨਿਊ ਹਾਲੈਂਡ ਵੀ ਲੈ ਕੇ ਜਾਵਾਂਗੇ। ਵਾਸ਼ ਕਰਾ ਕੇ ਪਾਲਸ ਮਰਾ ਦੇਣੀ ਹੈ ਤੇ ਫਿਰ ਚਮਕਾ ਦੇਣਾ, ਇਹ ਕਣਕ ਦੇ ਸੀਜ਼ਨ ਵਾਸਤੇ ਤਿਆਰ ਕਰ ਦੇਣਾ। ਫਿਰ ਲਾ ਦਾਂਗੇ ਅੰਦਰ ਇਹਨੂੰ, ਕੋਈ ਕੰਮ ਨਹੀਂ ਵਿਚਾਰੇ ਦਾ। ਚੱਲ ਵੀ ਪੁੱਤਰਾ, ਕੱਲ੍ਹ ਨੂੰ ਧਵਾ ਕੇ ਲਿਆਵਾਂਗੇ ਤੈਨੂੰ। ਲਓ ਜੀ, ਆਪਾਂ ਹੋ ਗਏ ਫ੍ਰੀ ਤੇ ਦਵਾਈ ਵੀ ਆਪਾਂ ਨੇ ਪਾਤੀ। ਕੱਲ੍ਹ ਨੂੰ ਹਾਲੈਂਡ ਤੇ ਆਪਣੇ ਵਾਲਾ ਸੋਨਾਲੀਕਾ ਲੈ ਕੇ ਜਾਵਾਂਗੇ, ਧਵਾ ਕੇ ਲਿਆਵਾਂਗੇ ਸਮਾਣੇ। ਪਰੀ ਵੀ ਆ ਗਈ ਸਾਡੀ ਪਰੀ। ਕਿਵੇਂ ਬੈਠੇ ਆ? ਹਵਾ ਲੈ ਰਹੇ ਆ।
ਕਿੱਥੇ ਜਾਏਂਗੇ?
ਸਮਾਣਾ ਜਾਏਂਗੇ ਤੂੰ।
ਕਿੱਧਰ ਨੂੰ?
ਕਿਉਂ?
ਜਾਏਂਗੇ ਕਿੱਧਰ ਨੂੰ?
ਜਾਣਗੇ ਕਿੱਧਰ ਨੂੰ? ਰੋਡ ਰੋਡ ਜਾਣਗੇ। ਕੀ ਕਰਨਾ ਤੀ?
ਮੈਂ ਕਿਹਾ ਇਹਨਾਂ ਨੂੰ ਉੱਧਰ ਜਾਂਦੇ ਹੋ ਦਵਾਈ ਲੈਣ ਪਟਿਆਲੇ ਦੀ।
ਫਿਰ ਕੀ ਕਰਨਾ ਤੀ?
ਥੱਲੇ ਦਾ ਜਾਓ।
ਕਾਹਦੇ?
ਠੀਕ ਹੈ।
ਉਹ ਕਿੱਥੇ ਪਾ ਕੇ ਆਏ ਨਵੇਂ ਉਹ? ਉਹ ਤਾਂ ਬਾਅਦ ਚੋਂ ਪਾਇਆ ਹੀ, ਇਹ ਤਾਂ ਇੱਧਰ ਜਾਣਗੇ ਸਮਾਣੇ।
ਇਸ ਪਰ ਜਾਣੇ ਟਰੈਕਟਰ ਪਰ ਲੈ ਜਾਣੇ।
ਆ ਫਿਰ ਸ਼ਾਮ ਨੂੰ ਪਾ ਜਾਵਾਂਗੇ।
ਬਾਲੇ ਦਾ ਖਾਂ ਬਾਲੇ ਪਾਤਾ।
ਹੂੰ।
ਕਲੀ ਵਿੱਚ ਲੱਦ ਲੈ ਪਾ ਲਾਂਗੇ।
ਕਿਵੇਂ?
ਕਲੀ ਵਿੱਚ ਕਿਆ ਪਾ ਲਾਂਗੇ ਉਹ।
ਲਿਫਟ ਤੇ ਧਰ ਕੇ ਲੈ ਜੀ ਬਸ।
ਹਾਂ, ਲਿਫਟ ਪਾ ਜਾਏਂਗੇ ਦੋ ਥੱਲੇ।
ਆ ਜਾਏਗੇ, ਵਾਧੂ ਆ ਜਾਏਗੇ, ਚਾਹੇ ਛੇ ਰੱਤ ਲਾ।
ਦੋ ਚਾਰ ਲੱਦ ਲਾਂਗੇ।
ਪੈ ਜਾ ਤੂੰ, ਆਰਾਮ ਕਰ ਲੈ ਹੁਣ।
ਮੈਂ ਰਾਮੇ ਕੋਲ ਨਹੀਂ ਕਰਾਇਆ।
ਹੈਂ?
ਉਹ ਕੱਖ ਪਕਾਇਆ ਮੈਂ ਤੁਹਾਨੂੰ।
ਅੱਛਾ, ਹੁਣ ਕੰਮ ਤਾਂ ਨਹੀਂ ਆਇਆ ਕੋਈ?
ਆਂਦੇ ਕਹਾਂ ਜਾਏਗਾ ਗੱਡੀ?
ਮੈਂ ਪਿੰਡ ਜਾਣਾ ਹੁਣ।
ਗੱਡੀ ਕੌਣ ਚਲਾ ਕਰ ਲੀਜੇਗਾ?
ਹੈਂ?
ਗੱਡੀ।
ਉਹ ਆਇਆ ਮੁੰਡਾ ਨਾਲ ਦੂਜਾ।
ਇਹ ਟਰੈਕਟਰ ਅੰਦਰ ਲਾ ਦੇ।
ਕਿਹੜਾ? ਇਹ ਤੇ ਰੇਹ ਲੈ ਜੀ, ਉਹ ਦੂਆ ਧਵਾ ਕੇ ਲਿਆਵਾਂਗੇ ਕੱਲ੍ਹ ਨੂੰ। ਇਹ ਹੈ ਜੀ ਸਾਡਾ ਸਿਆਮ।
ਪੂਰਾ ਖੜਾ ਦੇ, ਮੈਂ ਧੋ ਦਿਆਂ।
ਕਿਹੜਾ?
ਨਵਾਂ।
ਨਵਾਂ ਪਾਲਸ ਪੂਲਸ ਮਰਾ ਕੇ ਲਿਆਵਾਂਗੇ।
ਚਾਨਾ ਮੰਗੋ।
ਨਾ, ਸਮਾਣੇ ਜਾਵਾਂਗੇ ਕੱਲ੍ਹ ਨੂੰ।
ਸਮਾਨ ਤਵਾ ਕਰ ਲਗਾ।
ਹੋਰ।
ਆਹ ਵੀ ਕੰਮ ਨਿਬੜ ਗਿਆ ਬਸ ਇਹ।
ਕੰਮ ਨਿਬੜ ਗਿਆ, ਹੁਣ ਪਾ ਕੇ ਤਰਪਾਲਾਂ ਖੜਾ ਦੇਣੇ ਨੇ। ਹੁਣ ਦੇਖਾਂਗੇ ਸੁਪਰ ਸੀਡਰ ਵੇਲੇ ਕੱਢਾਂਗੇ, ਜੀਰੀ ਢੋਣ ਵੇਲੇ, ਕਣਕਾਂ ਵੇਲੇ।
ਰੇਟ ਕਿਰਾਏ ਪਰ ਆਪਣੇ ਗੇਰ ਨਹੀਂ ਉਹ ਹੈ।
ਆਹ ਕਿਰਾਏ ਤੇ ਚੱਲੀ ਜਾਣਗੇ।
ਮੰਡੀ ਮੁੰਡੀ ਦਾ।
ਮੰਡੀ 'ਚ ਮੈਂ ਤਾਂ ਲਾਉਣਾ। ਲਓ ਜੀ, ਜੀਰੀ ਚੈੱਕ ਕਰੋ, ਅੱਜ ਪਾਤਾ ਲਾਸਟ ਖਾਦ ਆਪਾਂ ਨੇ। ਤੇ ਇੱਧਰ ਚਾਚਾ ਕਰ ਰਿਹਾ ਕੱਦੂ। ਚਾਰ ਕੱਟੇ ਪਾਤੇ ਜੀ ਰੇਹ ਦੇ, ਆਪਾਂ ਚਾਰੇ ਪਾਉਂਦੇ ਆ ਕਈ ਵਾਰੀ। ਤੇ ਹੁਣ ਲਵਾ ਦਾਂਗੇ ਜੀਰੀ ਨੂੰ ਆਪਾਂ ਹਵਾ। ਹੁਣ ਪਾਣੀ ਨਹੀਂ ਲਾਉਣਾ ਹੈਗਾ ਇਹਨੂੰ, ਹੁਣ ਹਵਾ ਲੱਗ ਜੂਗੀ ਇਹਨੂੰ। ਇੱਧਰ ਚੱਲ ਰਿਹਾ ਅਰਜਨ ਪਹਿਲੀ, ਕੱਦੂ ਮਾਰਨ ਲੱਗਿਆ ਹੋਇਆ ਚਾਚੇ। ਤਾਂ ਇਹਦਾ ਵੀ ਨਿਬੜ ਗਿਆ, ਰਹਿ ਗਿਆ ਜਾਂ ਬਸ ਉਹ ਥੋੜ੍ਹਾ ਜਿਹਾ ਦੋ ਕੁ ਕਨਾਲਾਂ ਹੋਰ ਰਹਿ ਗਈਆਂ। ਇੱਧਰ ਲਾਤੀ ਇਹਨਾਂ ਨੇ, ਹਾਲੇ ਇੱਕ ਇੱਕ ਰੇਹ ਪਾਇਆ, ਆਪਾਂ ਚਾਰੇ ਰੇਹ ਪੂਰੇ ਕਰਤੇ। ਲਓ ਜੀ, ਬੂਝਾ ਕਰੋ ਚੈੱਕ ਜੀਰੀ ਦਾ। ਠੀਕ ਹੈ ਜੀ, ਇਹਦੇ ਨਾਲ ਹੀ ਕਰਦੇ ਆਂ ਬਲੌਗ the the and. ਹੁਣ ਵਿਹਲੇ ਆਂ ਆਪਾਂ।